ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਇੰਦਰ ਮੋਹਨ ਸਿੰਘ ਭੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਸਾਰੇ ਸੰਸਾਰ ਵਿੱਚ ਮਨਾਇਆ ਗਿਆ। ਖਰੜ ਵਿਖੇ ਬੀਐਸਐਮ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਆਏ ਸਾਲ ਦੀ ਤਰ੍ਹਾਂ ਇੱਥੇ ਪੂਰੀ ਸ਼ਰਧਾ ਪੂਰਵਕ ਭਾਵਨਾ ਨਾਲ ਗੁਰਪੁਰਬ ਮਨਾਇਆ ਜਾਂਦਾ ਹੈ। ਆਓ ਉਸ ਦੀ ਦਿਖਾਈਏ ਤੁਹਾਨੂੰ ਲਾਈਵ ਤਸਵੀਰ।
ਅਸੀਂ ਖੁਦ ਕਰਦੇ ਹਾਂ ਤੇ ਬੱਚਿਆਂ ਤੇ ਕੀ ਅਸਰ ਹੋਏਗਾ? ਸੋ ਇਹ ਤਾਂ ਬਹੁਤ ਵੱਡਾ ਭਾਵ ਹੈ ਸਾਡੇ ਵਾਸਤੇ। ਬਹੁਤ ਪਹਿਚਾਣ ਨਹੀਂ ਕਰ ਸਕਦੇ ਉਹ ਕਦੀ ਵੀ। ਭਗਤੀ ਵਾਲਾ ਕਦੀ ਵੀ ਆਪਣੇ ਆਪ ਨੂੰ ਐਡਵਰਟਾਈਜ਼ ਨਹੀਂ ਕਰਦਾ ਹੁੰਦਾ। ਉਹਨਾਂ ਦਾ ਅੱਧਾ ਨਾਂ ਕੇ ਬੋਲਿਆ ਵੀ ਹਾਂ, ਅੱਧਾ ਨਾਂ ਮੈਂ ਤਾਂ ਲੈ ਨਹੀਂ ਸਕਦਾ। ਹੋਇਆ ਵੀ ਇਹਨਾਂ ਚੋਂ ਬਾਈਆਂ ਦੇ ਵਿੱਚ ਕੋਈ ਵੀ ਅਸਲੀ ਗੁਰੂ ਨਹੀਂ ਹੈ। ਫਿਰ ਉਸਨੇ ਪੁੱਛਗਿੱਛ ਕੀਤੀ ਵੀ ਇੱਥੇ ਕੋਈ ਹੋਰ ਵੀ ਹੈ, ਕਿਉਂਕਿ ਉਹ
ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਏ, ਹਰਿ ਸਿਉ ਲੈਣ ਮਿਲਾਏ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਜਨਮ ਮਰਨ ਕਉ ਮੈਂ
ਪਰ ਖੇਡਦੇ ਨਹੀਂ ਸੀ, ਸਮਾਧੀ 'ਚ ਸਥਿਤ ਹੋ ਕੇ ਬੈਠੇ ਰਹਿੰਦੇ ਸੀ। ਉਹਨਾਂ ਨੇ ਪਾਣੀ ਛਿੜਕਣਾ, ਕਦੀ ਕੁਛ ਕਰਨਾ, ਸਮਾਧੀ ਨਹੀਂ ਸੀ ਖੁੱਲ੍ਹਦੀ ਇਹਨਾਂ ਦੀ। ਇੰਨੇ ਨੂੰ ਇੱਕ ਦਿਨ ਇਹ ਕਰ ਰਹੇ ਸੀ ਬੱਚੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆ ਗਏ। ਕਹਿਣ ਲੱਗੇ, "ਬੱਚਿਓ, ਕੀ ਕਰਦੇ ਹੋ? ਇਹਨਾਂ ਦੀ ਸਮਾਧੀ ਨਹੀਂ ਖੁੱਲ੍ਹਣੀ ਹੈਗੀ। ਇਹਨੂੰ ਕਹੋ ਕਿ ਗੁੜ ਨਾ ਖਾਇਆ ਕਰੇ।" ਮਹਾਰਾਜ ਕਹਿੰਦੇ ਵੀ ਮਾਤਾ ਜੀ, ਤੁਸੀਂ ਅੱਜ ਤੋਂ ਸੱਤਵੇਂ ਦਿਨ ਨੂੰ ਆਇਓ, ਫਿਰ ਮੈਂ ਇਹਨੂੰ ਕਹਾਂਗਾ। ਸੱਤਵੇਂ ਦਿਨ ਮਾਤਾ ਫੇਰ ਆ ਗਈ। ਕਹਿਣ ਲੱਗੀ, ਉਹਨੂੰ ਬੁਲਾ ਕੇ ਕਹਿੰਦੇ, "ਭਾਈ, ਗੁੜ ਨਾ ਖਾਇਆ ਕਰ।" ਮਾਤਾ ਬੜੀ ਹੈਰਾਨ ਹੋਈ, ਕਹਿਣ ਲੱਗੇ, "ਮਹਾਰਾਜ, ਤੁਸੀਂ ਉਸੇ ਦਿਨ ਕਹਿ ਦੇਣਾ ਸੀ।" ਕਹਿੰਦੇ, "ਉਸ ਦਿਨ ਮੈਂ ਇਸ ਲਈ ਨਹੀਂ ਕਿਹਾ ਕਿਉਂਕਿ ਮੈਂ ਆਪ ਗੁੜ ਖਾਂਦਾ ਸੀ।" ਫਿਰ ਜਦੋਂ ਘਰ ਗਏ, ਮਾਤਾ ਜੀ ਕਹਿਣ ਲੱਗੇ, "ਲਾਲ ਜੀ, ਤੁਸੀਂ ਸਾਰੇ ਕੱਪੜੇ ਉਹਨੂੰ ਦੇ ਦਿੱਤੇ।" ਕਹਿੰਦੇ, "ਮਾਤਾ, ਉਹਦੇ ਕੋਲ ਹੈ ਨਹੀਂ ਸੀ, ਉਹ ਨੰਗਾ ਸੀ।" ਇਸੇ ਕਰਕੇ ਇਹਨਾਂ ਨੂੰ ਤਿਆਗ ਮੱਲ ਇਹਨਾਂ ਦਾ ਨਾਂ ਸੀ, ਇਹਨਾਂ ਨੂੰ ਕੋਈ ਪਕੜ ਨਹੀਂ ਸੀ ਘਰ ਦੀ। ਉਸ ਤੋਂ ਬਾਅਦ ਫਿਰ ਜਦੋਂ ਸ਼ਾਦੀ ਹੁੰਦੀ ਹੈ ਮਾਤਾ ਗੁਜਰੀ ਜੀ ਦੇ ਨਾਲ, ਤੇ ਉਸ ਵੇਲੇ ਲਾਹੌਰ ਵਾਸੀ ਬਾਬਾ ਲਾਲ ਚੰਦ ਜੀ ਤੇ ਮਾਤਾ ਬਿਸ਼ਨ ਕੌਰ ਜੀ, ਬਾਬਾ ਸੂਰਜਮਲ ਜੋ ਸਭ ਤੋਂ ਵੱਡੇ ਸੀ, ਉਹਨਾਂ ਦਾ ਸ਼ਾਦੀ ਸੀ ਕਰਤਾਰਪੁਰ ਵਿਖੇ, ਉਹ ਵੀ ਆਏ ਹੋਏ ਸੀ ਉੱਥੇ।
ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਦੇਖਿਆ ਕਿ ਬੜੇ ਸੋਹਣੇ ਨੇ। ਉਹਨਾਂ ਨੇ ਮਹਾਰਾਜ ਨਾਲ ਗੱਲ ਕੀਤੀ, ਗੁਰੂ ਹਰਗੋਬਿੰਦ ਜੀ ਨਾਲ। ਕਹਿੰਦੇ, ਮਹਾਰਾਜ, ਮੈਂ ਆਪਣੇ ਘਰ ਦੀ ਜੋ ਬੇਟੀ ਹੈ, ਆਪ ਦੀ ਸੇਵਾ ਵਿੱਚ ਦੇਣੀ ਚਾਹੁੰਦਾ ਹਾਂ, ਕਿਰਪਾ ਕਰੋ, ਮੈਂ ਤਾਂ ਬੜਾ ਗਰੀਬ ਹਾਂ। ਕਹਿੰਦੇ, ਨਹੀਂ, ਕੋਈ ਐਸੀ ਗੱਲ ਨਹੀਂ ਹੈ। ਜਿਹੜਾ ਆਪਣੀ ਲੜਕੀ ਦਿੰਦਾ, ਉਹ ਕਦੀ ਗਰੀਬ ਨਹੀਂ ਹੋਇਆ ਕਰਦਾ, ਉਹਦਾ ਬਹੁਤ ਵੱਡਾ ਧਨ ਦਿੰਦਾ। ਤੇ ਕੋਈ ਐਸੀ ਗੱਲ ਨਾ, ਤੁਸੀਂ ਐਸੀ ਚਿੰਤਾ ਨਾ ਕਰੋ। ਖੈਰ, ਮਾਤਾ ਗੁਜਰੀ ਨਾਲ ਸ਼ਾਦੀ ਹੋ ਗਈ। ਤੇ ਉਸ ਤੋਂ ਬਾਅਦ ਕੀ ਹੋਇਆ ਕਿ
ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਸਕੂਲ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਵਿੱਚ ਇਲਾਕੇ ਦੀ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਇਸ ਲਈ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ। ਸਾਡੀ ਮੈਨੇਜਿੰਗ ਕਮੇਟੀ ਅਤੇ ਸਮੂਹ ਸਟਾਫ ਵੱਲੋਂ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡਾ ਇੱਥੇ ਆ ਕੇ ਹੌਸਲਾ ਵਧਾਇਆ ਤੇ ਮਾਣ ਵਧਾਇਆ। ਅਸੀਂ ਤਹਿ ਦਿਲੋਂ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ। ਅਸੀਂ ਜਿਨ੍ਹਾਂ ਨੇ ਪਾਠ ਦੀ ਡਿਊਟੀ ਨਿਭਾਈ, ਪਾਠੀ ਸਿੰਘਾਂ, ਰਾਗੀ ਸਿੰਘਾਂ ਤੇ ਜਿਨ੍ਹਾਂ ਨੇ ਜੋੜਿਆਂ ਦੀ ਸੇਵਾ ਕੀਤੀ, ਨਗਰ ਕੀਰਤਨ ਵਿੱਚ ਸਾਡੀ ਸਹਾਇਤਾ ਕੀਤੀ ਅਤੇ ਜੋ ਵੀ ਇਸ ਗੁਰਪੁਰਬ ਦੇ ਨਾਲ ਸੰਬੰਧ ਵਿੱਚ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਜਿਹੜਾ ਸਾਡਾ ਸਕੂਲ ਹੈ, ਉਹ ਬੀਬੀਆਂ ਦਾ ਸਕੂਲ ਹੈ ਅਤੇ ਕੁੜੀਆਂ ਦਾ ਸਕੂਲ ਹੈ, ਜੋ ਉੱਥੇ ਵਿਦਿਆਰਥੀ ਪੜ੍ਹਦੇ ਹੈ। ਤੇ ਜਿਹੜੀ ਆਦਮੀਆਂ ਦੀ ਕਮੀ ਹੈ, ਕੋਈ ਵੀ ਸਾਡੇ ਕੋਲ ਮੈਨ ਪਾਵਰ ਨਹੀਂ ਹੈ। ਤੇ ਕਈ ਜਿਹੜੇ ਪੁਰਸ਼ ਜੋ ਇਨਸਾਨ ਹੈ, ਜੋ ਆਪਣੇ ਗੁਰੂ ਨਾਲ ਸ਼ਰਧਾ ਰੱਖਦੇ ਹੈ, ਪਿਆਰ ਰੱਖਦੇ ਹੈ, ਉਹ ਲੋੜ ਵੇਲੇ ਸਾਡੀ ਬਹੁਤ ਹੀ ਮਦਦ ਕਰਦੇ ਹੈ। ਉਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਉਹਨਾਂ ਦੇ ਬਾਰੇ ਨਾਮ ਲੈਣਾ ਚਾਹਾਂਗੀ। ਤੇ ਸਭ ਤੋਂ ਪਹਿਲਾਂ ਹੈ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਅਕਾਲੀ ਦਫ਼ਤਰ ਦੇ ਪ੍ਰਧਾਨ ਹੈ ਭਾਗ ਸਿੰਘ ਜੀ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਸਾਰਾ ਸਹਿਯੋਗ ਉਹਨਾਂ ਨੇ ਸਾਨੂੰ ਦਿੱਤਾ ਹੈਗਾ। ਜੋ ਵੀ ਅਸੀਂ ਸਮਾਨ ਸਾਨੂੰ ਚਾਹੀਦਾ ਸੀ, ਉਹਨਾਂ ਨੇ ਬਿਨਾਂ ਕਿਸੇ ਰੁਕਾਵਟ ਤੋਂ ਸਾਨੂੰ ਪ੍ਰਦਾਨ ਕੀਤਾ ਹੈ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਅਤੇ ਮੈਂ ਆਪਣੇ ਵਾਈਸ ਪ੍ਰੈਜ਼ੀਡੈਂਟ ਨੂੰ ਬੇਨਤੀ ਕਰਦੀ ਹਾਂ ਕਿ ਉਹਨਾਂ ਨੂੰ ਸਰੋਪੇ ਨਾਲ ਨਿਵਾਜਣ। ਸਰਦਾਰ ਭਾਗ ਸਿੰਘ ਜੀ।
ਮੇਰੀ ਕਵਿਤਾ ਦਾ ਵਿਸ਼ਾ ਹੈ ਪ੍ਰਣ ਸਿੰਘਾਂ ਦਾ। ਵਾਜਾਂ ਵਾਲਿਆ, ਸਾਡੇ ਸਿਰ ਕਰਜ਼ ਤੇਰਾ, ਸਿਰ ਦੇ ਕੇ ਕਰਜ਼ ਚੁਕਾ ਦਿਆਂਗੇ। ਤੇਰੇ ਅੰਮ੍ਰਿਤ ਵਿੱਚ ਹੈ ਜਾਨ ਕਿੰਨੀ, ਮੌਕਾ ਲੱਗਾ ਤਾਂ ਉਹ ਵੀ ਦਿਖਾ ਦਿਆਂਗੇ। ਜਿਹੜੇ ਲੋਕੀ ਨੇ ਤਖਤਾਂ ਦਾ ਮਾਣ ਕਰਦੇ, ਤੇਰੇ ਤਖਤ ਦੇ ਅੱਗੇ ਝੁਕਾ ਦਿਆਂਗੇ। ਗੁਰੂ ਘਰ ਦੇ ਨਾਲ ਜੋ ਖਹਿਣ ਆ ਕੇ, ਕਹੋ ਉਹਨਾਂ ਨੂੰ ਵੀ ਸਬਕ ਸਿਖਾ ਦਿਆਂਗੇ, ਕਹੋ ਉਹਨਾਂ ਨੂੰ ਵੀ ਸਬਕ ਸਿਖਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਉਹਦੇ ਖੂਨ ਦਾ ਇੱਕ ਇੱਕ ਕਤਰਾ ਜ਼ਾਮਨ ਸਮੇਂ ਸੁਹਾਨੇ ਦਾ। ਉਹਦੇ ਖੂਨ ਦਾ ਇੱਕ ਇੱਕ ਕਤਰਾ ਮੋਤੀ ਰੰਗ ਜ਼ਮਾਨੇ ਦਾ। ਉਸ ਦਾਤੇ ਦੇ ਧਰਮ ਦਾ ਦਰਿਆ ਵਹਿੰਦਾ ਰਿਹਾ, ਨਾ ਰੁਕ ਸਕਿਆ। ਪਾਵਨ ਪਰਬਤ ਸ਼ੀਸ਼ ਸੀ ਉਸ ਦਾ, ਕੱਟ ਗਿਆ ਨਾ ਝੁਕ ਸਕਿਆ। ਪਾਵਨ ਪਰਬਤ ਸ਼ੀਸ਼ ਸੀ ਉਸ ਦਾ, ਕੱਟ ਗਿਆ ਨਾ ਝੁਕ ਸਕਿਆ, ਕੱਟ ਗਿਆ ਨਾ ਝੁਕ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਊਨਿਸਪਲ ਕਮੇਟੀ ਖਰੜ ਦੇ ਪ੍ਰਧਾਨ ਸ਼੍ਰੀ ਰਾਮ ਸਰੂਪ ਜੀ। ਬੋਲੇ ਸੋ ਨਿਹਾਲ। ਸਰਦਾਰ ਕੇਸਰ ਸਿੰਘ ਜੀ, ਜਿਨ੍ਹਾਂ ਨੇ ਸੁਖਵਿੰਦਰ ਸਿੰਘ ਜੀ ਆਏ ਹਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਉਹਨਾਂ ਨੂੰ ਵੀ ਸਰੋਪੇ ਨਾਲ ਨਿਵਾਜਿਆ। ਸਰਦਾਰ ਪਰਮਜੀਤ ਸਿੰਘ। ਅਸੀਂ ਬਿਨਾਂ ਕਿਸੇ ਕਹੇ ਤੇ ਬਿਨਾਂ ਸੱਦੇ ਤੇ ਉਹ ਆਪਣੀ ਡਿਊਟੀ ਨਿਭਾਉਂਦੇ। ਸਾਨੂੰ ਇਹ ਜਿਹੇ ਵਿਅਕਤੀਆਂ ਦਾ, ਇਹ ਜਿਹੇ ਇਨਸਾਨਾਂ ਦਾ ਬਹੁਤ ਮਾਣ ਹੈ ਅਤੇ ਅਸੀਂ ਇਹਨਾਂ ਦੇ ਉੱਤੇ ਸਰਦਾਰ ਪ੍ਰੋਫੈਸਰ ਗੁਰਦੇਵ ਸਿੰਘ ਜੀ, ਜੋ ਕਿ ਸਾਡੇ ਸਕੂਲ ਦੀ ਮਾਲੀ, ਉਹਨਾਂ ਦੇ ਆਉਣ ਦੀ ਸਾਨੂੰ ਬਹੁਤ ਖੁਸ਼ੀ ਹੈ, ਇਸ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੋਂ ਧਿਆਨ ਰੱਖਾਂਗੇ, ਇਹਨਾਂ ਨੂੰ ਜਲਦੀ ਦੇ ਦਿਆ ਕਰਾਂਗੇ। ਸੰਗਤ ਥੋੜ੍ਹੀ ਜਿਹੀ ਪਰੇਸ਼ਾਨ ਹੋ ਗਈ ਹੈ, ਇਸ ਲਈ ਮਾਫੀ ਚਾਹੁੰਦੇ ਹਾਂ। ਫਿਰ ਤਾਂ ਠੀਕ ਹੈ, ਬਹੁਤ ਵਧੀਆ ਗੱਲ ਹੈ। ਓਕੇ। ਸਾਡੇ ਸਕੂਲ ਦੇ ਅਧਿਆਪਕ ਸਾਹਿਬਾਨ ਰਣਜੀਤ ਕੌਰ।
ਹੱਥ ਲਾਇਓ, ਹੱਥ।
ਘੁੰਮ ਕੇ ਆ ਰਹੇ।
ਉਹ ਮੈਨੂੰ ਪਤਾ ਹੈ, ਤੂੰ ਇੱਧਰ ਦਾ ਨਹੀਂ, ਤੂੰ ਇੱਧਰ ਦਾ ਨਹੀਂ।